ਤੂੰ ਪੰਜ ਪਾਣੀਆਂ ਤੇ ਸੁਖਿਆ ਕਰਦਾ ਸੀ ਸਰਦਾਰੀ, ਤੈਂ ਆਪਣੇ ਪੈਰਾਂ ਤੇ ਲਈ ਹੈ ਆਪੇ ਮਾਰ ਕੁਹਾੜੀ।
ਉਹ ਸਭ ਬਣੀ ਬਣਾਈ ਦਾ ਆਪੇ ਤੈਂ ਕਰਵਾ ਲਿਆ ਕੰਗਾ, ਕਰ ਮਾਫ ਰਹੀਮੇ ਨੂੰ ਸੁਖਿਆ ਕਾਨੂੰ ਲੈ ਲਿਆ ਪੰਗਾ।
ਤੇਰੀਆਂ ਕਰਤੂਤਾਂ ਨੇ ਤੁਹਾਡਾ ਸਾਰਾ ਰਾਜ ਗਵਾਇਆ, ਵਿੱਚ ਵੀਹ ਸੌ ਬਾਈ ਦੇ ਲੋਕਾਂ ਕਰਤਾ ਫੁੱਲ ਸਫਾਇਆ।
ਉਹ ਜਿੱਥੇ ਤੂੰ ਬਹਿਣਾ ਸੀ ਬਹਿ ਗਿਆ ਉਸ ਕੁਰਸੀ ਤੇ ਝੰਡਾ, ਕਰ ਮਾਫ ਰਹੀਮੇ ਨੂੰ ਸੁਖਿਆ ਕਾਨੂੰ ਲੈ ਲਿਆ ਪੰਗਾ।
ਸੀ ਕਾਤਲ ਮੁੰਡਿਆਂ ਦਾ ਲਾਤਾ ਤੂੰ ਡੀਜੀਪੀ ਸੈਣੀ, ਲਾਤਾ ਤੂੰ ਡੀਜੀਪੀ ਸੈਣੀ, ਨਾਲ ਪੰਥ ਦੋਖੀਆਂ ਦੇ ਪਾ ਲਈ ਤੂੰ ਉੱਠਣੀ ਤੇ ਬਹਿਣੀ।
ਉਹਦੇ ਟਿਕਟ ਤੂੰ ਆਲਮ ਨੂੰ, ਦੇ ਟਿਕਟ ਤੂੰ ਆਲਮ ਨੂੰ, ਕੀਤਾ ਕੰਮ ਬੜਾ ਹੀ ਮੰਦਾ, ਕਰ ਮਾਫ ਰਹੀਮੇ ਨੂੰ ਸੁਖਿਆ ਕਾਨੂੰ ਲੈ ਲਿਆ ਪੰਗਾ।
ਉਹ ਤੈਂ ਸੀਐਮ ਹੋਣਾ ਸੀ, ਮੰਤਰੀ ਬੀਬਾ ਜੀ ਨੇ ਹੋਣਾ। ਤੈਂ ਸੀਐਮ ਹੋਣਾ ਸੀ, ਮੰਤਰੀ ਬੀਬਾ ਜੀ ਨੇ ਹੋਣਾ, ਮੰਤਰੀ ਸੈਂਟਰ ਦੇ ਵਿੱਚ ਹੋਣਾ। ਹੁਣ ਜਾਪੇ ਉਮਰਾਂ ਦਾ ਸੁਖਿਆ ਪੈ ਗਿਆ ਪੱਲੇ ਰੋਣਾ।
ਉਹ ਬਾਪੂ ਜੋ ਖਲਾਰ ਗਿਆ ਤੈਥੋਂ ਚੁਗਣੀ ਹੋਣਾ ਕੰਡਾ, ਉਹ ਤੈਥੋਂ ਚੁਗਣੀ ਹੋਣਾ ਕੰਡਾ, ਕਰ ਮਾਫ ਰਹੀਮੇ ਨੂੰ ਸੁਖਿਆ ਕਾਨੂੰ ਲੈ ਲਿਆ ਪੰਗਾ।
ਵੇਦਾਂਤੀ ਮਨਜੀਤ ਸਿਓ ਪਹਿਲਾਂ ਲਾਇਆ ਸਿੰਘ ਰਣਜੀਤ, ਰਾਹ ਚੱਲ ਕੇ ਬਾਪੂ ਦੇ ਲਾਏ ਸੁਲਤਾਨ ਤੇ ਹਾਰ ਪ੍ਰੀਤ।
ਉਹ ਜੇ ਹੋ ਜਾਈ ਕੋਕੋ ਸੀ ਨਿਕਲਿਆ ਉਸੇ ਤਰ੍ਹਾਂ ਦਾ ਅੰਡਾ, ਕਰ ਮਾਫ ਰਹੀਮੇ ਨੂੰ ਸੁਖਿਆ ਕਾਨੂੰ ਲੈ ਲਿਆ ਪੰਗਾ।
ਓ ਇੰਦਰਾ ਨੇ ਇਮਾਰਤ ਨੂੰ ਤੁਸਾਂ ਸਿਧਾਂਤ ਤਖਤ ਦਾ ਢਾਇਆ, ਇੰਦਰਾ ਨੇ ਇਮਾਰਤ ਨੂੰ ਤੁਸੀਂ ਸਿਧਾਂਤ ਤਖਤ ਦਾ ਢਾਇਆ, ਬਣ ਕੇ ਅਬਦਾਲੀ ਤੂੰ ਮੱਥਾ ਨਾਲ ਤਖਤ ਦੇ ਲਾਇਆ।
ਓ ਹੁਣ ਦੀਪ ਸਿੰਘ ਬਣ ਕੇ, ਹੁਣ ਦੀਪ ਸਿੰਘ ਬਣ ਕੇ ਜੋਦਾ ਕੋਈ ਖੜਕਾਊ ਖੰਡਾ, ਜੋਦਾ ਕੋਈ ਖੜਕਾਊ ਖੰਡਾ, ਕਰ ਮਾਫ ਰਹੀਮੇ ਨੂੰ ਸੁਖਿਆ ਕਾਨੂੰ ਲੈ ਲਿਆ ਪੰਗਾ।
ਉਹ ਸਲਾਹ ਪੁੱਠੀ ਇੰਦਰਾ ਨੂੰ ਦਿੰਦੇ ਬੂਟਾ ਤੇ ਦਰਬਾਰੀ, ਮੇਸ਼ੀ ਤੇ ਚੀਮੇ ਨੇ ਏਦਾਂ ਮੱਤ ਤੇਰੀ ਹੈ ਮਾਰੀ, ਵਿਰਸੇ ਵਟੋਏ ਨੇ ਏਦਾਂ ਮੱਤ ਤੇਰੀ ਹੈ ਮਾਰੀ।
ਪਾਵੈਰ ਪੰਥਣਾ ਤੂੰ ਬਾਦਲਾ ਕਮਣੀ ਕੀਤਾ ਚੰਗਾ, ਬਾਦਲਾ ਕਮਣੀ ਕੀਤਾ ਚੰਗਾ, ਕਰ ਮਾਫ ਰਹੀਮੇ ਨੂੰ ਸੁਖਿਆ ਕਾਨੂੰ ਲੈ ਲਿਆ ਪੰਗਾ।
ਉਹ ਸਭ ਆਗੂ ਭੱਜ ਗਏ, ਛੱਡ ਗਏ ਸੁੱਖੀ ਡਿੰਪੀ ਪੱਲਾ, ਛੱਡ ਗਏ ਸੁੱਖੀ ਡਿੰਪੀ ਪੱਲਾ। ਵਿੱਚ ਸਾਰੇ ਮਾਝੇ ਦੇ ਰਹਿ ਗਿਆ ਸਾਲਾ ਤੇਰਾ ਕੱਲਾ।
ਉਹ ਵਡਾਲੇ ਤੇ ਆਲੀ ਨੇ ਪਾਲਾ ਗਲ ਤੇਰੇ ਵਿੱਚ ਫੰਦਾ, ਵਡਾਲਾ ਤੇ ਆਲੀ ਵੀ ਬਣ ਗਏ ਗਲ ਤੇਰੇ ਦਾ ਫੰਦਾ। ਕਰ ਮਾਫ ਰਹੀਮੇ ਨੂੰ ਸੁਖਿਆ ਕਾਨੂੰ ਲੈ ਲਿਆ ਪੰਗਾ।
ਉਹ ਜਦ ਲੈ ਗਏ ਕੁਰਸੀ ਤੋਂ ਜੇਲੀ, ਯਾਦ ਆਏ ਸਿੰਘ ਡੱਕੇ। ਜਦ ਲੈ ਗਏ ਕੁਰਸੀ ਤੋਂ ਜੇਲੀ, ਯਾਦ ਆਏ ਸਿੰਘ ਡੱਕੇ। ਤੇਰੇ ਕੀਤੇ ਪਾਪਾਂ ਦੀ ਕਵਿਤਾ ਲਿਖਤੀ ਮੰਗਲ ਚੱਠੇ।
ਉਹ ਤੈਨੂੰ ਰੱਖ ਲਿਆ ਸਤਿਗੁਰ ਨੇ ਚੌੜਾ, ਕੱਢ ਚੱਲਿਆ ਸੀ ਕੰਡਾ, ਤੇਰਾ ਕੱਢ ਚੱਲਿਆ ਸੀ ਕੰਡਾ। ਕਰ ਮਾਫ ਰਹੀਮੇ ਨੂੰ ਸੁਖਿਆ ਕਾਨੂੰ ਲੈ ਲਿਆ ਪੰਗਾ।
ਸੁਖਿਆ ਕਾ ਤੂੰ ਲੈ ਪੰਗਾ।